ਗੁਰੂ ਨਾਨਕ ਦੇਵ ਜੀ ਨੂੰ ਇਕਾਂਤ ਵਿੱਚ ਬੈਠੇ ਹੋਏ ਦੇਖ ਉਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਮਾਤਾ ਤ੍ਰਿਪਤਾ ਜੀ ਨੂੰ ਆਖਣ ਲੱਗੇ, ਇਸ ਦਾ ਇਸ ਤਰ੍ਹਾਂ ਵਿਹਲਾ ਰਹਿਣਾ ਠੀਕ ਨਹੀਂ ਹੈ, ਕਿਉਂ ਨਾ ਇਸ ਨੂੰ ਬੀਬੀ ਨਾਨਕੀ ਪਾਸ ਸੁਲਤਾਨਪੁਰ ਭੇਜ ਦਈਏ, ਉੱਥੇ ਜੈ ਰਾਮ ਕਿਸੇ ਕੰਮ ਪਰ ਲਗਾ ਦੇਵੇਗਾ। ਮਾਤਾ ਜੀ ਕਹਿਣ ਲੱਗੇ, ਮੈਂ ਕਿਸ ਆਸਰੇ ਇੱਥੇ ਦਿਨ ਕੱਟਾਂਗੀ? ਇਹੋ ਇੱਕ ਬਾਲ ਹੈ, ਉਹ ਵੀ ਤੁਸੀਂ ਮੇਰੀਆਂ ਨਜ਼ਰਾਂ ਤੋਂ ਦੂਰ ਕਰ ਰਹੇ ਹੋ। ਪਰ ਮਹਿਤਾ ਕਾਲੂ ਜੀ ਨੇ ਇੱਕ ਨਾ ਮੰਨੀ। ਦੂਸਰੇ ਦਿਨ ਗੁਰੂ ਨਾਨਕ ਜੀ ਨੂੰ ਸੱਦ ਕੇ ਆਖਣ ਲੱਗੇ, ਤੁਸੀਂ ਆਪਣੀ ਭੈਣ ਨੂੰ ਮਿਲ ਆਓ, ਉਹ ਤੁਹਾਨੂੰ ਦੇਖ ਕੇ ਬੜੀ ਖੁਸ਼ ਹੋਵੇਗੀ। ਗੁਰੂ ਸਾਹਿਬ ਝੱਟ ਜਾਣ ਲਈ ਤਿਆਰ ਹੋ ਗਏ। ਦੂਜੇ ਦਿਨ ਗੁਰੂ ਜੀ ਦੇ ਸੁਲਤਾਨਪੁਰ ਰਵਾਨਾ ਹੋਣ ਤੋਂ ਪਹਿਲਾਂ ਪਿਤਾ ਮਹਿਤਾ ਕਾਲੂ ਜੀ ਨੇ ਇੱਕ ਚਿੱਠੀ ਲਿਖ ਕੇ ਦਿੱਤੀ, ਜੋ ਉਹਨਾਂ ਨੂੰ ਜੈਰਾਮ ਨੂੰ ਦੇਣ ਲਈ ਆਖਿਆ। ਉਸ ਚਿੱਠੀ ਦੇ ਵਿੱਚ ਮਹਿਤਾ ਕਾਲੂ ਜੀ ਨੇ ਲਿਖਿਆ ਸੀ ਕਿ ਇਸ ਦਾ ਵਿਹਲਾ ਫਿਰਨਾ ਠੀਕ ਨਹੀਂ, ਆਪਣੇ ਬੱਚੇ ਨੂੰ ਤੁਹਾਡੇ ਪਾਸ ਭੇਜ ਰਿਹਾ ਹਾਂ। ਗੁਰੂ ਨਾਨਕ ਸਾਹਿਬ ਆਪਣੀ ਮੰਜ਼ਿਲ ਕੱਟ ਕੇ ਸੁਲਤਾਨਪੁਰ ਪਹੁੰਚ ਗਏ ਤੇ ਭੈਣ ਬੀਬੀ ਨਾਨਕੀ ਪਾਸ ਪਹੁੰਚ ਕੇ ਨਮਸਕਾਰ ਕੀਤੀ। ਗੁਰੂ ਨਾਨਕ ਸਾਹਿਬ ਨੇ ਜੈ ਰਾਮ ਨੂੰ ਸਤਿ ਕਰਤਾਰ ਆਖਿਆ ਤੇ ਚਿੱਠੀ ਫੜਾ ਦਿੱਤੀ। ਜੈ ਰਾਮ ਜੀ ਚਿੱਠੀ ਪੜ੍ਹ ਕੇ ਗੁਰੂ ਜੀ ਨੂੰ ਕਹਿਣ ਲੱਗੇ, ਤੁਸੀਂ ਇੱਥੇ ਸਾਡੇ ਪਾਸ ਹੀ ਰਿਹਾ ਕਰੋ, ਇਹ ਘਰ ਤੁਹਾਡਾ ਹੀ ਹੈ, ਜਿਸ ਚੀਜ਼ ਦੀ ਵੀ ਲੋੜ ਹੋਵੇ ਬਿਨਾਂ ਸੰਗੇ ਆਪ ਲੈ ਲਵੋ। ਗੁਰੂ ਜੀ ਨੂੰ ਜਦ ਕੁਝ ਦਿਨ ਬੀਬੀ ਨਾਨਕੀ ਜੀ ਪਾਸ ਰਹਿੰਦਿਆਂ ਨੂੰ ਹੋ ਗਏ ਤਾਂ ਉਹਨਾਂ ਦੇ ਪਤੀ ਜੈ ਰਾਮ ਜੀ ਨੇ ਸੋਚਿਆ ਕਿ ਨਾਨਕ ਜੀ ਨੂੰ ਕਿਸੇ ਕਾਰੇ ਦੇ ਵਿੱਚ ਲਗਾ ਦੇਣਾ ਚਾਹੀਦਾ ਹੈ। ਇੰਨੀ ਦਿਨੀ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਦੇ ਵਿੱਚ ਮੋਦੀ ਦੀ ਜਗ੍ਹਾ ਖਾਲੀ ਸੀ। ਜੈ ਰਾਮ ਜੀ ਨਵਾਬ ਪਾਸ ਗਏ ਤੇ ਉਸ ਕੰਮ ਪਰ ਨਾਨਕ ਜੀ ਨੂੰ ਲਾਉਣ ਦੀ ਦਰਖਾਸਤ ਕੀਤੀ। ਭਾਈ ਜੈ ਰਾਮ ਜੀ ਨੂੰ ਨਵਾਬ ਦੌਲਤ ਖਾਂ ਬੜਾ ਸਤਿਕਾਰਦੇ ਸਨ। ਉਹਨਾਂ ਗੱਲ ਖੁਸ਼ੀ ਨਾਲ ਮੰਨ ਲਈ ਤੇ ਕਿਹਾ, ਭਾਈ ਜੈ ਰਾਮ ਜੀ, ਇਸ ਨਾਲੋਂ ਹੋਰ ਕਿਹੜੀ ਚੰਗੀ ਗੱਲ ਹੋ ਸਕਦੀ ਹੈ ਕਿ ਤੁਹਾਡਾ ਪਿਆਰਾ ਸੰਬੰਧੀ ਅਰਥਾਤ ਰਿਸ਼ਤੇਦਾਰ ਮੋਦੀਖਾਨੇ ਦਾ ਕੰਮ ਕਰੇਗਾ। ਘਰ ਆ ਕੇ ਜੈ ਰਾਮ ਜੀ ਨੇ ਬੀਬੀ ਨਾਨਕੀ ਨੂੰ ਦੱਸਿਆ ਕਿ ਨਾਨਕ ਲਈ ਕੰਮ ਲੱਭ ਗਿਆ ਹੈ, ਇਹਨਾਂ ਨੂੰ ਮੋਦੀਖਾਨੇ ਦਾ ਕੰਮ ਮਿਲ ਚੁੱਕਾ ਹੈ। ਅਗਲੀ ਸਵੇਰ ਜੈ ਰਾਮ ਜੀ ਗੁਰੂ ਜੀ ਨੂੰ ਨਵਾਬ ਦੇ ਪਾਸ ਲੈ ਗਏ। ਨਵਾਬ ਉਹਨਾਂ ਦੇ ਮਸਤਕ ਦਾ ਨੂਰ ਵੇਖ ਕੇ ਕਹਿਣ ਲੱਗੇ, ਇਹ ਤਾਂ ਕੋਈ ਰੱਬ ਦਾ ਪਿਆਰਾ ਹੈ, ਇਸ ਨੂੰ ਮੋਦੀਖਾਨੇ ਦਾ ਕੰਮ ਛੇਤੀ ਸੌਂਪ ਦਿਓ।
ਤੇ ਸਾਰੇ ਹਿਸਾਬ ਕਿਤਾਬ ਦਾ ਜ਼ਿੰਮਾ ਗੁਰੂ ਨਾਨਕ ਜੀ ਦੇ ਪਾਸ ਆ ਚੁੱਕਾ ਸੀ। ਗੁਰੂ ਜੀ ਮੋਦੀ ਖਾਨੇ ਦਾ ਕੰਮ ਬੜੇ ਪ੍ਰੇਮ ਨਾਲ ਕਰਨ ਲੱਗੇ। ਗੁਰੂ ਨਾਨਕ ਜੀ ਮੋਦੀ ਖਾਨੇ ਦਾ ਕੰਮ ਕਰਦਿਆਂ ਵੀ ਆਪਣੀ ਬਿਰਤੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜੋੜੀ ਰੱਖਦੇ। ਉਹਨਾਂ ਦੇ ਮੁਖੋਂ ਹਰ ਸਮੇਂ ਸਤਿ ਕਰਤਾਰ ਸਤਿ ਕਰਤਾਰ ਦੀ ਮਿੱਠੀ ਜਿਹੀ ਧੁਨ ਸੁਣਾਈ ਦਿੰਦੀ। ਗੁਰੂ ਨਾਨਕ ਜੀ ਹਮੇਸ਼ਾ ਲੋੜਵੰਦਾਂ ਨੂੰ 13-13 ਕਰਕੇ ਤੋਲ ਦਿੰਦੇ ਸਨ। ਜੋ ਵੀ ਮੋਦੀ ਖਾਨੇ ਦੇ ਵਿੱਚ ਗੁਰੂ ਨਾਨਕ ਸਾਹਿਬ ਕੋਲ ਆਉਂਦਾ, ਉਸ ਨੂੰ ਗੁਰੂ ਜੀ ਖਾਲੀ ਨਹੀਂ ਸੀ ਮੋੜਦੇ। ਮੋਦੀ ਖਾਨੇ ਦਾ ਕੰਮ ਫਿਰ ਵੀ ਪਹਿਲਾਂ ਨਾਲੋਂ ਵਧੇਰੇ ਮੁਨਾਫੇ ਦੇ ਵਿੱਚ ਸੀ। ਨਵਾਬ ਦੌਲਤ ਖਾਂ ਗੁਰੂ ਜੀ ਦੇ ਉੱਤੇ ਬਹੁਤ ਪ੍ਰਸੰਨ ਸਨ ਕਿ ਉਹ ਬੜੇ ਹੀ ਵਧੀਆ ਢੰਗ ਨਾਲ ਮੋਦੀ ਖਾਨੇ ਨੂੰ ਚਲਾ ਰਹੇ ਹਨ। ਗੁਰੂ ਨਾਨਕ ਸਾਹਿਬ ਜੀ ਦਾ ਪੂਰਾ ਪਰਿਵਾਰ ਬਹੁਤ ਹੀ ਪ੍ਰਸੰਨ ਸੀ, ਖਾਸ ਕਰਕੇ ਉਹਨਾਂ ਦੇ ਪਿਤਾ ਜੀ, ਕਿ ਉਹਨਾਂ ਦਾ ਬੱਚਾ ਕਮਾਊ ਹੋ ਗਿਆ ਹੈ। ਜਦ ਲੋਕਾਂ ਨੂੰ ਪਤਾ ਲੱਗਾ ਕਿ ਮਹਿਤਾ ਕਾਲੂ ਜੀ ਦਾ ਪੁੱਤਰ ਮਿਹਨਤ ਤੇ ਲਗਨ ਦੇ ਨਾਲ ਮੋਦੀ ਖਾਨੇ ਦਾ ਕੰਮ ਚਲਾ ਰਿਹਾ ਹੈ, ਇਹ ਖਬਰ ਸੁਣ ਕੇ ਉਹਨਾਂ ਦੇ ਘਰ ਚਾਰ ਚੁਫੇਰਿਓਂ ਕੁੜਮਾਈਆਂ ਆਉਣ ਲੱਗ ਪਈਆਂ। ਪਰਮਾਤਮਾ ਦੀ ਮਿਹਰ ਸਦਕਾ ਆਪ ਜੀ ਦੀ ਕੁੜਮਾਈ ਪਿੰਡ ਪੱਖੋ ਰੰਧਾਵਾ, ਜ਼ਿਲ੍ਹਾ ਗੁਰਦਾਸਪੁਰ ਵਿੱਚ ਰਹਿੰਦੇ ਮੂਲ ਚੰਦ ਦੀ ਪੁੱਤਰੀ ਮਾਤਾ ਸੁਲੱਖਣੀ ਜੀ ਨਾਲ ਹੋ ਗਈ। ਇੱਕ ਸਾਲ ਮਗਰੋਂ ਆਪ ਜੀ ਆਪਣੇ ਪਰਿਵਾਰ ਤੇ ਪੂਰੇ ਭਾਈਚਾਰੇ ਦੇ ਨਾਲ ਬੜੀ ਧੂਮ-ਧਾਮ ਨਾਲ ਪੱਖੋਕੇ ਜੰਝ ਲੈ ਕੇ ਗਏ। ਚੌਥੇ ਦਿਨ ਡੋਲੇ ਸਮੇਤ ਜੰਝ ਸੁਲਤਾਨਪੁਰ ਮੁੜੀ। 2-4 ਦਿਨ ਬੀਬੀ ਨਾਨਕੀ ਜੀ ਕੋਲ ਸੁਲਤਾਨਪੁਰ ਰਹਿ ਕੇ ਗੁਰੂ ਜੀ ਡੋਲੇ ਸਮੇਤ ਤਲਵੰਡੀ ਸਾਹਿਬ ਗਏ ਤੇ 5-7 ਦਿਨ ਰਹਿ ਕੇ ਆਪ ਜੀ ਸੁਲਤਾਨਪੁਰ ਚਲੇ ਗਏ। ਪਹਿਲਾਂ ਵਾਂਗ ਮੋਦੀ ਖਾਨੇ ਦਾ ਕੰਮ ਕਰਨ ਲੱਗੇ। ਦਾਨ ਦੀਆਂ ਗੱਲਾਂ ਲੋਕਾਂ ਦੇ ਵਿੱਚ ਆਮ ਹੀ ਪ੍ਰਚਲਿਤ ਸਨ। ਜੋ ਵੀ ਸਾਧੂ ਸੰਤ ਜਾਂ ਭਿੱਛਕ ਆਉਂਦਾ, ਗੁਰੂ ਜੀ ਉਸ ਦੀ ਸੇਵਾ ਤਨ, ਮਨ ਤੇ ਧਨ ਨਾਲ ਕਰਦੇ। ਇਸੇ ਤਰ੍ਹਾਂ ਕੰਮ ਕਰਦਿਆਂ ਕੁਝ ਸਾਲ ਬੀਤ ਗਏ ਤਾਂ ਗੁਰੂ ਜੀ ਦੇ ਗ੍ਰਹਿ ਦੇ ਵਿੱਚ ਬਾਲਕ ਨੇ ਜਨਮ ਲਿਆ, ਜਿਸ ਦਾ ਨਾਮ ਸ਼੍ਰੀ ਚੰਦ ਰੱਖਿਆ। ਸ਼੍ਰੀ ਚੰਦ ਜੀ ਨੇ ਇਸ ਜੱਗ ਦੇ ਵਿੱਚ ਬੜੀ ਹੀ ਪ੍ਰਸਿੱਧਤਾ ਪ੍ਰਾਪਤ ਕੀਤੀ ਹੈ। ਉਹਨਾਂ ਨੇ ਉਦਾਸੀ ਮਤ ਗ੍ਰਹਿਣ ਕੀਤਾ, ਜੋ ਇਹਨਾਂ ਤੋਂ ਹੀ ਆਰੰਭ ਹੋਇਆ ਸੀ। ਸ਼੍ਰੀ ਚੰਦ ਜੀ ਦੇ 13ਵੇਂ ਦਿਨ ਬ੍ਰਾਹਮਣ ਨੂੰ ਸੂਤਕ ਸੋਧਣ ਲਈ ਘਰ ਸੱਦਿਆ, ਜਿਸ ਨੇ ਆ ਕੇ ਆਪਣੀ ਕਿਰਿਆ ਕਰਮ ਕਰਨੀ ਆਰੰਭ ਕੀਤੀ। ਐਨੇ ਨੂੰ ਗੁਰੂ ਜੀ ਮੋਦੀ ਖਾਨੇ ਤੋਂ ਵਾਪਸ ਆ ਗਏ। ਬ੍ਰਾਹਮਣ ਦਾ ਚੌਂਕਾ ਪੂਰਿਆ ਵੇਖ ਕੇ ਆਪ ਜੀ ਆਖਣ ਲੱਗੇ, ਪੰਡਤ ਜੀ, ਇਹ ਕਿਹੜੀ ਲੀਲਾ ਕਰਨ ਲੱਗੇ ਹੋ? ਪੰਡਤ ਜੀ ਕਹਿਣ ਲੱਗੇ, ਆਪ ਦੇ ਘਰ ਬਾਲਕ ਨੇ ਜਨਮ ਲਿਆ ਹੈ। ਇਹ ਘਰ ਸੂਤਕ ਵਾਲਾ ਹੈ। ਜਿੰਨਾ ਚਿਰ ਵੇਦ ਵਿਧੀ ਦੇ ਨਾਲ ਮੰਤਰ ਪੜ੍ਹ ਕੇ ਸ਼ੁੱਧ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਇਸ ਘਰ ਦਾ ਅੰਨ ਪਾਣੀ ਅਸ਼ੁੱਧ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜੇ ਜੀਵ ਜਨਮਿਆ ਘਰ ਅਸ਼ੁੱਧ ਹੋ ਜਾਂਦਾ ਹੈ ਤਾਂ ਪੰਡਤ ਜੀ, ਇਹ ਘਰ ਕਦੇ ਵੀ ਸ਼ੁੱਧ ਨਹੀਂ ਹੋ ਸਕਦਾ। ਇਹ ਆਖ ਕੇ ਆਪ ਜੀ ਨੇ ਸ਼ਬਦ ਉਚਾਰਨ ਕੀਤਾ। ਸ਼ਲੋਕ ਮਹੱਲਾ ਪਹਿਲਾ। ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਗੋਹੇ ਅਤੇ ਲੜਕੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ, ਨਾਨਕ ਸੂਤਕ ਏਵ ਨ ਉਤਰੈ ਗਿਆਨ ਉਤਾਰੈ ਧੋਏ। ਗੁਰੂ ਜੀ ਨੇ ਆਖਿਆ, ਪੰਡਤ ਜੀ, ਤੁਸੀਂ ਕਿਹੜਿਆਂ ਭੁਲੇਖਿਆਂ ਦੇ ਵਿੱਚ ਫਸੇ ਪਏ ਹੋ? ਘਰਾਂ ਵਿੱਚ ਹਰ ਰੋਜ਼ ਹੀ ਜੀਵ ਪੈਦਾ ਹੁੰਦੇ ਹਨ। ਇਸ ਦਾ ਮਤਲਬ ਕਿ ਨਿੱਤ ਹੀ ਸੂਤਕ ਕੱਢਣ ਵਿੱਚ ਰਹੀਏ। ਤੁਸੀਂ ਆਪ ਹੀ ਦੱਸੋ, ਕਿਸ ਵਿੱਚ ਸੂਤਕ ਨਹੀਂ? ਸਾਰੇ ਦਾਣੇ ਜੋ ਆਪਾਂ ਖਾਂਦੇ ਹਾਂ, ਸਾਰੇ ਜੀਵਾਂ ਨਾਲ ਹੀ ਭਰੇ ਪਏ ਹਨ। ਪਾਣੀ ਵਿੱਚ ਵੀ ਸੂਤਕ ਹੈ, ਇਹ ਵੀ ਤਾਂ ਜੀਵਾਂ ਨਾਲ ਭਰਿਆ ਪਿਆ ਹੈ। ਪੰਡਤ ਜੀ, ਤੁਸੀਂ ਗਲਤ ਪਾਸੇ ਪਏ ਹੋ। ਅਸਲ ਗੱਲ ਵੱਲ ਤਾਂ ਤੁਸੀਂ ਧਿਆਨ ਤੱਕ ਨਹੀਂ ਕਰਦੇ। ਪੁੱਠੇ ਰਸਤੇ ਤੁਸੀਂ ਆਪ ਵੀ ਭਟਕ ਰਹੇ ਹੋ ਤੇ ਲੋਕਾਂ ਨੂੰ ਵੀ ਗਲਤ ਰਾਹੇ ਪਾ ਕੇ ਉਹਨਾਂ ਨੂੰ ਭਟਕਾ ਰਹੇ ਹੋ। ਕਦੇ ਗੋਹੇ ਤੇ ਮੂਤਰ ਨਾਲ ਸੂਤਕ ਦੂਰ ਹੋਇਆ ਹੈ? ਜੇ ਤੁਸੀਂ ਸੂਤਕ ਦੂਰ ਕਰਨਾ ਹੀ ਹੈ ਤਾਂ ਇਸ ਤਰ੍ਹਾਂ ਕਰੋ। ਇਹ ਆਖ ਕੇ ਆਪ ਜੀ ਨੇ ਸ਼ਬਦ ਉਚਾਰਨ ਕਰਦੇ ਹੋਏ ਪੰਡਤ ਜੀ ਨੂੰ ਸਮਝਾਉਣਾ ਕੀਤਾ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰਤਰਿਆ ਪਰ ਧਨ ਰੂਪ।
ਕੰਨੀ ਸੂਤਕ ਕੰਨ ਪੈ ਲਾਏ ਤਬਾਰੀ ਖਾਹੇ।
ਨਾਨਕ ਹਾਂਸਾ ਆਦਮੀ ਬੱਧੇ ਜਮਪੁਰ ਜਾਏ। ਸਭੋ ਸੂਤਕ ਭਰਮ ਹੈ ਦੂਜੈ ਲੱਗੈ ਜਾਏ, ਜੰਮਣ ਮਰਨਾ ਹੁਕਮ ਹੈ ਭਾਣੈ ਆਵੈ ਜਾਏ। ਖਾਣਾ ਪੀਣਾ ਪਵਿੱਤਰ ਹੈ ਦਿੱਤੋ ਰਿਜਕ ਸੰਭਾਹੇ, ਨਾਨਕ ਜਿਨੀ ਗੁਰਮੁਖ ਬੁਝਿਆ ਤਿਨਾ ਸੂਤਕ ਨਾਹੇ। ਪੰਡਤ ਜੀ, ਜਿੰਨਾ ਚਿਰ ਮਨੁੱਖ ਲੋਭ, ਈਰਖਾ, ਪਰਾਏ ਧਨ, ਚੁਗਲੀ, ਨਿੰਦਿਆ ਆਦਿ ਤੋਂ ਨਹੀਂ ਟਲਦਾ, ਤਦ ਤੱਕ ਉਹ ਅਪਵਿੱਤਰ ਹੈ। ਐਵੇਂ ਭੁਲੇਖਿਆਂ ਵਿੱਚ ਫਸ ਕੇ ਆਪ ਵੀ ਨਾ ਭੁੱਲੋ ਤੇ ਹੋਰਨਾਂ ਨੂੰ ਵੀ ਭੁਲੇਖੇ ਵਿੱਚ ਨਾ ਫਸਾਓ। ਜਿਨ੍ਹਾਂ ਨੇ ਉਸ ਅਕਾਲ ਪੁਰਖ ਦਾ ਨਾਮ ਜਪਿਆ ਹੈ, ਉਹਨਾਂ ਨੂੰ ਆਪ ਦੇ ਦੱਸੇ ਸੂਤਕ ਦੀ ਕੋਈ ਲੋੜ ਨਹੀਂ ਹੈ। ਉਹ ਸਦਾ ਹੀ ਸ਼ੁੱਧ ਹਨ। ਇਹ ਸੁਣ ਕੇ ਪੰਡਤ ਜੀ ਨਿਰਉੱਤਰ ਹੋ ਚੁੱਪ ਕਰਕੇ ਆਪਣੇ ਘਰ ਨੂੰ ਮੁੜ ਗਏ।